ਥਾਰ 'ਚ ਚਿੱਟੇ ਸਮੇਤ ਫੜੀ ਗਈ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਮਾਮਲੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਵੱਡਾ ਖੁਲਾਸਾ ਹੋਇਆ, ਜੋ ਪੁਲਿਸ ਸੂਤਰਾਂ ਦੇ ਮੁਤਾਬਕ ਜਾਣਕਾਰੀ ਮਿਲ ਰਹੀ ਆ ਕਿ ਮਹਿਲਾ ਕਾਂਸਟੇਬਲ ਦੇ ਘਰ ਦੀ ਤਲਾਸ਼ੀ ਲਈ ਗਈ, ਉਸ ਦੇ ਘਰ ਦੇ ਵਿੱਚ ਲਗਜ਼ਰੀ ਸਮਾਨ ਪਾਇਆ ਗਿਆ, ਪਰ ਅਜਿਹੀ ਕੋਈ ਇਤਰਾਜ਼ਯੋਗ ਆਪੱਤੀਜਨਕ ਕੋਈ ਚੀਜ਼ ਨਹੀਂ ਮਿਲੀ ਜਿਸ ਦੇ ਨਾਲ ਅਮਨਦੀਪ ਕੌਰ ਦੀਆਂ ਮੁਸ਼ਕਿਲਾਂ ਵੱਧ ਜਾਣ। ਪਰ ਮੁਸ਼ਕਿਲਾਂ ਦੇ ਵਿੱਚ ਪਹਿਲਾਂ ਹੀ ਘਿਰ ਚੁੱਕੀ ਆ ਤੇ ਨਾਲ ਹੀ ਉਸ ਦਾ ਸਾਥੀ ਵੀ ਮੁਸ਼ਕਿਲਾਂ ਦੇ ਵਿੱਚ ਘਿਰ ਚੁੱਕਿਆ ਤੇ ਨਾਲ ਹੀ ਉਹ ਵੱਡੇ ਚਿਹਰੇ ਜਿਹੜੇ ਹਾਲੇ ਬੇਨਕਾਬ ਨਹੀਂ ਹੋਏ, ਤਾਂ ਉਹਨਾਂ ਦੀਆਂ ਵੀ ਨੀਂਦਾਂ ਉੱਡ ਚੁੱਕੀਆਂ ਹੋਣਗੀਆਂ। ਉਹਨਾਂ ਨੂੰ ਪਲ ਪਲ ਇਹ ਡਰ ਸਤਾਉਂਦਾ ਹੋਵੇਗਾ ਕਿ ਕਿਤੇ ਅਮਨਦੀਪ ਸਾਡਾ ਨਾਮ ਨਾ ਲੈ ਦੇਵੇ। ਤਾਂ ਪੁਲਿਸ ਨੂੰ ਸਾਰੇ ਦਾਅ ਪੇਚ ਪਤਾ ਹੁੰਦੇ ਨੇ, ਪਰ ਹੁਣ ਜਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਸਿਆਸਤ ਗਰਮਾ ਰਹੀ ਆ, ਹਰ ਕੋਈ ਇਹ ਗੱਲ ਕਹਿ ਰਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਕੀ ਤੁਸੀਂ ਹੁਣ ਇਸ ਬਰਖਾਸਤ ਮਹਿਲਾ ਕਾਂਸਟੇਬਲ ਦਾ ਘਰ ਦੇ ਉੱਤੇ ਵੀ ਬੁਲਡੋਜ਼ਰ ਚਲਾਓਗੇ? ਤਾਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਤੇ ਹੁਣ ਸੁਖਪਾਲ ਸਿੰਘ ਖਹਿਰਾ ਗਰਜਦੇ ਹੋਏ ਨਜ਼ਰ ਆਏ ਨੇ। ਕੀ ਕੁਝ ਕਹਿ ਰਹੇ ਨੇ? ਸਿੱਧੀ ਚੇਤਾਵਨੀ ਵੀ ਦੇ ਰਹੇ ਨੇ, ਸਿੱਧੇ ਗਰਜਦੇ ਹੋਏ ਨਜ਼ਰ ਆਏ ਨੇ ਸੁਖਪਾਲ ਸਿੰਘ ਖਹਿਰਾ। ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣ ਲਓ।
ਚਾਰੇ ਪਾਸੇ ਹਨੇਰਗਰਦੀ, ਪੁਲਿਸ ਦਾ ਰਾਜ, ਬਦਲਾਖੋਰੀ ਚਰਮ ਸੀਮਾ ਤੇ ਹੈ। ਅੱਜ ਪੰਜਾਬ 'ਚ ਤਿੰਨ ਸਾਲ ਤੋਂ ਬਾਅਦ ਜਿਹੜਾ ਇਹ ਕਹਿੰਦੇ ਨਾ ਫਰਜ਼ੀ ਇਹਨਾਂ ਨੇ ਆ ਯੁੱਧ ਨਸ਼ੇ ਵਿਰੁੱਧ, ਇਹ ਫਰਾਡ ਪ੍ਰੋਗਰਾਮ ਹੈ। ਕੱਲ ਪਰਸੋਂ ਇੱਕ ਕਾਂਸਟੇਬਲ ਬਠਿੰਡੇ ਦੀ ਅਮਰਦੀਪ ਕੌਰ, ਇੱਕ ਸ- ਇੱਕ ਸਿਪਾਹੀ, ਉਹਨੂੰ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਕਰਨਾ ਪਿਆ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ। ਦੋ ਕਰੋੜ ਰੁਪਏ ਦੀ ਕੋਠੀ, ਥਾਰ ਗੱਡੀ, ਪਤਾ ਨਹੀਂ B M W ਗੱਡੀਆਂ, ਪਤਾ ਨਹੀਂ ਕਿੰਨੇ ਹੋਰ ਔਜ਼ਾਰ, ਮੋਟਰਸਾਈਕਲ, ਸਕੂਟਰ ਔਰ ਉਹਦੀਆਂ ਤਾਰਾਂ ਕੱਲੀਆਂ। ਇੱਕ ਸਿਪਾਹੀ, ਇੱਕ ਕਾਂਸਟੇਬਲ ਕੋਈ ਨਸ਼ੇ ਦਾ ਧੰਦਾ ਕਰ ਸਕਦੀ ਬਿਨਾਂ ਕਿਸੇ ਉੱਪਰਲੀ ਸਪੋਰਟ ਤੋਂ? ਨਹੀਂ ਕਰ ਸਕਦੀ। ਉਹਦੀਆਂ ਤਾਰਾਂ ਉੱਤੇ ਤੱਕ ਨੇ, ਪੁਲਿਸ ਦੇ ਟੌਪ ਆਫੀਸਰਸ ਤੱਕ। ਪਰ ਹੁਣ ਕੋਈ ਉਹਦਾ ਉਹਨਾਂ ਦੇ ਖਿਲਾਫ ਕੋਈ ਤਹਿਕੀਕਾਤ ਨਹੀਂ ਕਰੇਗਾ। ਰੋਜ਼ ਬੁਲਡਰ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ ਦੋ ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਆਫਸਰਸ, ਆਈਪੀਐਸ ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦਾ ਘਰ। ਉਹ ਗਰੀਬ ਵਿਚਾਰੇ ਜਿਹੜੇ ਕੁਰਲਾਉਂਦੇ ਨੇ, ਦਸ ਬੰਦਿਆਂ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਕੋਈ ਗਲਤ ਕੰਮ ਕਰਦਾ, ਤੂੰ ਬਾਕੀ ਨੌ ਨੂੰ ਸਜ਼ਾ ਦੇ ਦਿੱਤੀ ਆ। ਅਗਰ ਕੱਲ ਨੂੰ ਅ- ਅੱਜ ਉਹ ਗੁਨਾਹਗਾਰ ਆ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਬਰੀ ਹੋ ਜਾਂਦਾ, ਤੂੰ ਘਰ ਬਣਾ ਕੇ ਦਿਆਂਗਾ ਉਹਨਾਂ ਦਾ? ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ ਔਰ ਮਾਡਲ ਕਿਸ ਦਾ ਹੈ? ਬੀਜੇਪੀ ਦਾ ਯੋਗੀ ਸਰਕਾਰ, ਉੱਤਰ ਪ੍ਰਦੇਸ਼ ਦਾ ਮਾਡਲ, ਜਿਹਨੇ ਗੈਂਗਸਟਰਾਂ ਦੇ ਘਰ ਬੁਲਡੋਜ਼ਰ ਨਾਲ ਢਾਏ। ਕੇਜਰੀਵਾਲ ਤੇ ਭਗਵੰਤ ਮਾਨ ਨੇ ਬੁਲਡੋਜ਼ਰ ਦਾ ਪੋਲਿਟਿਕਸ ਦਾ ਮਾਡਲ ਉੱਥੋਂ ਚੱਕਿਆ ਹੈ ਬੀਜੇਪੀ ਤੋਂ। ਆ ਕਿਸਾਨ ਬੈਠੇ ਆਪਾਂ ਸਾਰੇ, ਕੀ ਮੰਗਦੇ ਅਸੀਂ?
ਸਿਰਫ ਆਪਣੀ ਨੇਕ ਨੀਅਤ ਦੀ ਕੀਤੀ ਕਮਾਈ ਦਾ ਮੁੱਲ ਐਮਐਸਪੀ। ਉਹ ਜਾ ਕੇ ਸ਼ੰਭੂ ਬਾਰਡਰ ਤੇ ਬੈਠ ਕੇ, ਕਾਂਗਰਸ ਵੇਲੇ ਵੀ ਬੈਠੇ, ਦਿੱਲੀ ਵੀ ਗਏ, ਇੱਕ ਝਰੀਟ ਨਹੀਂ ਆਈ। ਇਸ ਵਿਅਕਤੀ ਨੇ ਬੀਜੇਪੀ ਦੇ ਕਹਿਣ ਦੇ ਉੱਤੇ, ਬੀਜੇਪੀ ਦੇ ਕਹਿਣ ਦੇ ਉੱਤੇ ਬੁਲਡੋਜ਼ਰ ਨਾਲ ਜੇਸੀਬੀ ਮਸ਼ੀਨਾਂ ਲਾ ਕੇ ਉਹਨਾਂ ਦਾ ਮੋਰਚਾ ਖਦੇੜ ਦਿੱਤਾ ਔਰ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਨਹੀਂ ਲੱਭ ਰਹੀ ਅੱਜ। ਟਰਾਲੀਆਂ ਗਾਇਬ ਨੇ, ਚਾਰ ਚਾਰ ਪੰਜ ਪੰਜ ਲੱਖ ਰੁਪਏ ਦੀਆਂ ਟਰਾਲੀਆਂ, ਟਰੈਕਟਰ, ਗੈਸ, ਚੁੱਲ੍ਹੇ, ਏਸੀ, ਫਰਿੱਜ। ਉਹ ਯਾਰੋ, ਮਾਲਵੇ ਦੇ ਵਿੱਚ ਇਹਨਾਂ ਅਖੌਤੀ ਬੁੱਕ ਰਾਣਿਆਂ ਦਾ ਨਾਮ ਪੈ ਗਿਆ ਵਾ ਟਰਾਲੀ ਚੋਰ। ਇਸ ਲਈ ਚੁਣਿਆ ਸੀ ਅਸੀਂ ਇਹਨਾਂ ਨੂੰ ਕਿ ਤੁਸੀਂ ਸਾਡੇ ਤੇ ਬੀਜੇਪੀ ਦਾ ਜੋ ਤਾਨਾਸ਼ਾਹ ਰਾਜ ਸਾਡੇ ਪੰਜਾਬ ਤੇ ਲਾਗੂ ਕਰੋ। ਔਰ ਦੋਸਤੋ, ਸੁਣ ਲਓ ਅੱਛੀ ਤਰ੍ਹਾਂ ਨਾਲ, ਹੋਮ ਮਿਨਿਸਟਰ ਨੇ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ हम पंजाब में राज नहीं कर रहे, लेकिन जिसको भी हमने वहां पर गिरफ्तार करके डिब्रूगढ़ आसाम की जेल में भेजना था, हमने भिजवा दिया है। ਇਹਦਾ ਮਤਲਬ ਐਨਐਸਏ ਲਾਏ ਜਿਹੜੇ ਉਹ ਉੱਪਰੋਂ ਭਗਵੰਤ ਮਾਨ ਨੂੰ ਕਹਿ ਕੇ ਬੀਜੇਪੀ ਦੀ ਸਰਕਾਰ ਨੇ ਲਵਾਏ। ਕਿਸਾਨਾਂ ਦਾ ਮੋਰਚਾ ਬੀਜੇਪੀ ਦੇ ਕਹਿਣ ਤੇ ਪੁੱਟਿਆ ਗਿਆ ਹੈ, ਵਰਨਾ ਉਹ ਤਾਂ ਸੜਕ ਰੋਕੀ ਨਹੀਂ, ਸੜਕ ਤਾਂ ਰੋਕੀ ਹਰਿਆਣਾ ਸਰਕਾਰ ਨੇ, ਕੰਧ ਬਣਾਈ ਉਹਨਾਂ ਨੇ, ਕਿੱਲ ਗੱਡੇ ਉਹਨਾਂ ਨੇ, ਬੁਛਾੜਾਂ ਮਾਰੀਆਂ ਉਹਨਾਂ ਨੇ, ਸ਼ੁਭਕਰਨ ਸਾਡਾ ਮਾਰਿਆ ਬੀਜੇਪੀ ਨੇ। ਭਗਵੰਤ ਮਾਨ ਨੂੰ ਕੀ ਤਕਲੀਫ ਸੀ? ਇਹਨੇ ਬੀਜੇਪੀ ਦੇ ਕਹਿਣ ਤੇ ਉੱਤੇ ਚੱਕਿਆ। ਅੱਛਾ, ਯੁੱਧ ਨਸ਼ੇ ਵਿਰੁੱਧ ਤੇ ਮਾਈਨਿੰਗ ਤੁਹਾਡਾ ਪਿਓ ਕਰੂਗਾ ਬੰਦ? ਅੱਜ ਸਾਰੇ ਪੰਜਾਬ ਦੇ ਦਰਿਆਵਾਂ ਦਾ ਬਲਾਤਕਾਰ ਹੋ ਰਿਹਾ। ਉਹ ਉਧਰਲੇ ਪਾਸੇ ਕੇਜਰੀਵਾਲ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਉੱਥੋਂ ਆਮਦਨ ਹੈ। ਮੇਰੇ ਵੀਰੋ, ਕੌਣ ਹੈ ਕੇਜਰੀਵਾਲ? ਕੀ ਕਹਿੰਦਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਮੈਨੂੰ ਰਾਜ ਤੇ ਬਿਠਾਓ, ਮੈਂ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਹਰ ਸਾਲ ਤੁਹਾਡੇ ਖਜ਼ਾਨੇ ਵਿੱਚ ਵੀਹ ਹਜ਼ਾਰ ਕਰੋੜ ਰੁਪਈਆ ਪਾਇਆ ਕਰੂੰਗਾ। ਵੀਹ ਹਜ਼ਾਰ ਕਰੋੜ। ਬੈਠੇ ਬਾਜਵਾ ਸਾਹਿਬ, ਪੁੱਛੋ ਕਿੰਨੀ ਆਮਦਨ ਹੈ ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਦੇ ਖਜ਼ਾਨੇ ਨੂੰ ਮਾਈਨਿੰਗ ਦੇ ਵਪਾਰ ਤੋਂ? ਹਰ ਸਾਲ ਸਿਰਫ ਢਾਈ ਸੌ ਕਰੋੜ ਰੁਪਈਆ। ਬਾਕੀ ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਈਆ ਅੱਜ ਪੰਜਾਬ ਦੇ ਲੋਕਾਂ ਨੂੰ ਦੱਸ ਕੇ ਕਿੱਥੇ ਜਾ ਰਿਹਾ ਹੈ? ਕੋਈ ਜਵਾਬ ਨਹੀਂਗਾ। ਮੇਰੇ ਵੀਰੋ, ਮਗਰਲੀਆਂ ਸਰਕਾਰਾਂ ਨੂੰ ਪੰਡਦਾ, ਉਹਨਾਂ ਨੇ ਤੀਹ ਸਾਲਾਂ 'ਚ, ਆ ਸੁਣਨ ਵਾਲੀ ਗੱਲ ਹੈ, ਮੈਂ ਰਿਸਰਚ ਕਰਕੇ ਤੁਹਾਨੂੰ ਤੱਥਾਂ ਨਾਲ ਕਹਿ ਰਿਹਾ, ਤੀਹ ਸਾਲਾਂ ਵਿੱਚ ਉਹਨਾਂ ਨੇ ਤਿੰਨ ਲੱਖ ਕਰੋੜ ਰੁਪਇਆ ਕਰਜ਼ਾ ਚਾੜਿਆ। ਸਤਾਨਵੇਂ 'ਚ ਸ਼ੁਰੂ ਹੋਇਆ, ਦੋ ਹਜ਼ਾਰ ਬਾਈ ਤੱਕ ਤੁਸੀਂ ਗਿਣ ਸਕਦੇ ਹੋ, ਬਾਨਵੇਂ 'ਚ, ਬਾਨਵੇਂ 'ਚ, ਤੀਹ ਸਾਲਾਂ 'ਚ ਤਿੰਨ ਲੱਖ ਕਰੋੜ। ਤੇ ਪਿਓ ਦੇ ਪੁੱਤਾਂ ਨੇ ਜਿਹੜੇ ਅਖੌਤੀ ਬੋਕਰ ਵਾਲੇ, ਅਖੌਤੀ ਫਰਜ਼ੀ ਇਨਕਲਾਬੀ, ਝੂਠੇ ਬੇਈਮਾਨ, ਇਹਨਾਂ ਨੇ ਤਿੰਨਾਂ ਸਾਲਾਂ 'ਚ ਇੱਕ ਲੱਖ ਕਰੋੜ ਰੁਪਏ ਤੋਂ ਜ਼ਿਆਦਾ ਕਰਜ਼ਾ ਸਾਡੇ ਉੱਤੇ ਚਾੜ੍ਹ ਦਿੱਤਾ। ਕੀ ਉਮੀਦ ਕਰਦੇ ਇਹਨਾਂ ਲੋਕਾਂ ਤੋਂ? ਥਾਣਿਆਂ 'ਚ ਲੁੱਟ, ਤਹਿਸੀਲਾਂ 'ਚ ਪੈਸਾ, ਕੋਈ ਰਜਿਸਟਰੀ ਹੋ ਸਕਦੀ ਆ ਬਿਨਾਂ ਪੈਸੇ ਦਿੱਤੇ? ਨਹੀਂ ਹੋ ਸਕਦੀ। ਸਾਰੇ ਪਾਸੇ ਕਰਪਸ਼ਨ। ਇਹਨਾਂ ਦੇ ਐਮਐਲਏ, ਇਹਨਾਂ ਦੇ ਹਲਕਾਏ ਹੋਏ ਇੰਚਾਰਜ ਦੋਨਾਂ ਹੱਥਾਂ ਨਾਲ ਪੰਜਾਬ ਨੂੰ ਉਹਦਾ ਖੂਨ ਚੂਸ ਰਹੇ ਨੇ। ਅੱਜ ਜਿੰਨੇ ਤੁਸੀਂ ਬੈਠੇ ਹੋ, ਮੈਂ ਆਪਣੀ ਲੀਡਰਸ਼ਿਪ ਤੋਂ ਵਾਅਦਾ ਲੈਣਾ ਚਾਹੁੰਦਾ। ਬਾਜਵਾ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ ਇੱਕ ਮਿੰਟ ਪਲੀਜ਼। ਰਾਜਾ ਵੜਿੰਗ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ।
ਕੋਈ ਨਹੀਂ ਆਏ ਨੇ, ਇਹਨਾਂ ਇਹਨਾਂ ਨੂੰ ਇੱਧਰ ਧਿਆਨ ਨਾ ਕਰੋ, ਇੱਧਰ ਸੁਣੋ।
ਹੈਲੋ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਕੁਝ don't disturb ਨਾ ਕਰੋ ਜੀ ਪਲੀਜ਼। ਬਾਜਵਾ ਸਾਹਿਬ ਬੈਠੇ ਨੇ, ਅ, ਰਾਜਾ ਵੜਿੰਗ ਸਾਹਿਬ ਇੱਧਰ ਧਿਆਨ ਕਰਿਓ ਜ਼ਰਾ ਇੱਕ ਮਿੰਟ ਪਲੀਜ਼ ਜੀ। ਰੰਧਾਵਾ ਸਾਹਿਬ ਇੱਧਰ ਜੀ ਇੱਕ ਮਿੰਟ। ਦੇਖੋ, ਗੱਲ ਇਹ ਆ ਕਿ ਬਦਲਾਖੋਰੀ ਜਿਹੜੀ ਆ ਪੰਜਾਬ ਪੁਲਿਸ ਦੇ ਥਰੂ, ਜਿਹੜਾ ਮੈਂ ਪੁਲਿਸ ਰਾਜ ਕਿਹਾ, ਉਹ ਇਕੱਲਾ ਸਾਡੇ ਤੇ ਨਹੀਂ ਹੋਇਆ। ਕੱਲਾ ਖੈਰੇ ਨੂੰ ਗ੍ਰਿਫਤਾਰ ਕਰਕੇ ਨੌਂ ਸਾਲ ਦੇ ਮੁਕੱਦਮੇ ਝੂਠੇ ਚ ਅੰਦਰ ਨਹੀਂ ਦਿੱਤਾ। ਸੁੰਦਰ ਸ਼ਾਮ ਬੈਠਾ, ਓਪੀ ਸੋਨੀ ਹੈ ਨਹੀਂ ਗੇ ਇੱਥੇ, ਧਰਮਸੋਤ ਅੱਜ ਵੀ ਅੰਦਰ ਆ, ਭਾਰਤ ਭੂਸ਼ੇ ਦੇ ਭੂਸ਼ਣ ਨੂੰ ਦਿੱਤਾ ਅੰਦਰ, ਹਾਈ ਕੋਰਟ ਨੇ ਸਾਰੇ ਮੁਕੱਦਮੇ ਕੁਐਸ਼ ਕਰਤੇ ਨੇ। ਅੱਛਾ, ਸਾਨੂੰ ਕੱਲਿਆਂ ਨੂੰ ਨਹੀਂ ਦਿੱਤਾ, ਆ ਥੱਲੇ ਪੰਜਾਬ ਦੇ ਵਿੱਚ ਜਾ ਕੇ ਪਿੰਡਾਂ 'ਚ ਸਰਪੰਚਾਂ ਤੱਕ ਬਦਲਾਖੋਰੀ, ਕਾਉਂਸਲਰਾਂ ਤੱਕ ਬਦਲਾਖੋਰੀ। ਮੈਂ ਇਹਨਾਂ ਦਾ ਧਿਆਨ ਤਾਂ ਖਿੱਚਿਆ ਸੀਗਾ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਕਿ ਕੱਲ ਨੂੰ ਵਾਹਿਗੁਰੂ ਕਰੇ, ਕੱਲ ਨੂੰ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਦੋ ਹਜ਼ਾਰ ਸਤਾਈ, ਜਿਹੜੀ ਅਵਸ਼ ਬਣੇਗੀ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਜਨਤਾ ਦੀ ਹਾਜ਼ਰੀ ਵਿੱਚ ਕਿ ਅਸੀਂ ਇੱਕ ਬਦਲਾਖੋਰੀ ਦੇ ਖਿਲਾਫ ਵੱਡਾ ਕਮਿਸ਼ਨ ਬਣਾਵਾਂਗੇ ਪੰਜਾਬ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਝੂਠੇ ਮੁਕੱਦਮੇ ਦਰਜ ਹੋਏ, ਸਾਰਿਆਂ ਦੇ ਮੁਕੱਦਮੇ ਰੱਦ ਕਰਾਵਾਂਗੇ। ਕੱਲੇ ਰੱਦ ਨਹੀਂ ਕਰਾਵਾਂਗੇ, ਇੱਧਰ ਧਿਆਨ ਕਰੋ, ਕੱਲੇ ਰੱਦ ਨਹੀਂ ਕਰਾਵਾਂਗੇ, ਜਿਨ੍ਹਾਂ ਨੇ ਤੁਹਾਡੇ ਮੁਕੱਦਮੇ ਝੂਠੇ ਕੀਤੇ ਨੇ, ਐਨਡੀਪੀਐਸ ਦਾ ਕੀਤਾ ਜਿਵੇਂ ਮੇਰੇ ਤੇ ਹੋਇਆ, ਜਾਂ ਕਿਸੇ ਤੇ ਤਿੰਨ ਸੌ ਸੱਤ ਝੂਠੀ, ਕਿਸੇ ਤੇ ਚਾਰ ਸੌ ਵੀ, ਉਲਟਾ ਪਰਚਾ ਇੱਕ ਸੌ ਬਿਆਸੀ ਧਾਰਾ ਲਾ ਕੇ ਉਹਨਾਂ ਤੇ ਮੁਕੱਦਮੇ ਫੜ ਦੇ ਕੇ ਫੜ ਕੇ ਉਹਨਾਂ ਲੋਕਾਂ ਨੂੰ, ਪੁਲਿਸ ਵਾਲੇ ਹੋਣ ਜਾਂ ਪੋਲੀਟੀਕਲ ਹੋਣ, ਜੇਲ੍ਹਾਂ ਵਿੱਚ ਡੱਕਾਂਗੇ ਮੇਰੇ ਵੀਰੋ। ਫਿਰ ਪੰਜਾਬ ਦੇ ਕਾਂਗਰਸ, ਫਿਰ ਪੰਜਾਬ ਦੀ ਕਾਂਗਰਸ ਦੇ ਹਿਰਦੇ ਤੇ ਸ਼ਾਂਤੀ ਪਵੇਗੀ। ਦੋਸਤੋ, ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਓ ਯਾਰ ਚੁੱਪ ਕਰੋ ਇੱਕ ਮਿੰਟ, ਹੈਲੋ, ਥੋੜਾ ਆਹਿਸਤਾ ਪਲੀਜ਼। ਦੇਖੋ, ਗੱਲ ਇਹ ਆ, ਸਾਡੇ ਹੀ ਕੁਝ ਸੁਲਝੇ ਹੋਏ ਬੰਦੇ ਬੰਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਤੋਂ ਕਮਾਈ ਕੀਤੀ, ਅੱਜ ਪੰਜਾਬ ਦੇ ਵਿੱਚ ਉਹ ਅਡਾਨੀ ਤੇ ਬੀਜੇਪੀ ਦਾ ਮਾਡਲ ਵੇਚ ਰਹੇ ਨੇ। ਬੀਜੇਪੀ ਤੇ ਅਡਾਨੀ ਦਾ ਮਾਡਲ ਕੀ ਹੈ? ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਉਹਨਾਂ ਚੋਂ ਇੱਕ ਸੀਗਾ ਨਿੱਜੀ ਮੰਡੀਕਰਨ, ਕਾਰਪੋਰੇਟ ਘਰਾਣੇ ਆਣ ਕੇ ਜੋ ਮਰਜ਼ੀ ਚੱਕ ਲੈਣ, ਉਹਨਾਂ ਨੂੰ ਸਰਕਾਰੀ ਮੰਡੀ ਵਿੱਚ ਜਾ ਕੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਆ ਸਾਡੇ ਆਪਣੇ ਬੰਦੇ ਯਾਰੋ ਭੁਲੇਖਾ ਪਾਊ ਨੀਤੀ ਨਾਲ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਕਹਿ ਰਹੇ, ਮੈਂ ਆ ਮੱਕੀ ਤੇ ਫਸ ਐਮਐਸਪੀ ਦਊਂਗਾ, ਅਖੇ ਦੋ ਸਾਲ ਲਈ ਮੈਂ ਮੱਕੀ ਤੇ ਐਮਐਸਪੀ ਦਊਂਗਾ ਤੇ ਬਾਕੀ ਮੁੜ ਕੇ ਦੋ ਸਾਲ ਤੋਂ ਬਾਅਦ। ਤੇ ਮਾਲਵੇ ਦੀ ਧਰਤੀ ਤੇ ਤਾਂ ਮੱਕੀ ਹੁੰਦੀ ਨਹੀਂਗੀ, ਮੱਕੀ ਤਾਂ ਦੁਆਬੇ ਦੀ ਫਸਲ ਆ। ਔਰ ਜਿਹੜੀ ਹੁਣ ਬੀਜੀ ਆ ਸਿਆਲ ਦੀ ਆਪਾਂ ਫਰਵਰੀ ਚ ਮੱਕੀ, ਇਹ ਪੰਜਾਹ ਕੁਇੰਟਲ ਝਾੜ ਆ। ਜਿਹੜੀ ਮੱਕੀ ਦਾ ਇਹ ਪ੍ਰਚਾਰ ਕਰ ਰਹੇ, ਉਹਦਾ ਪੰਦਰਾਂ ਕੁਇੰਟਲ ਝਾੜ ਆ। ਕੌਣ ਲੋਕਾਂ ਨੂੰ ਬੇ- ਬੇਵਕੂਫ ਬਣਾਇਆ ਜਾ ਰਿਹਾ ਵਾ ਸਿਰਫ ਕਾਂਗਰਸ ਨੂੰ ਚੁਣੌਤੀ ਦੇਣ ਦੇ ਨਜ਼ਰੀਏ ਨਾਲ। ਬੀਜੇਪੀ ਤੇ ਅਡਾਨੀ ਦਾ ਜਿਹਦਾ ਰੋਜ਼ ਰਾਹੁਲ ਗਾਂਧੀ ਵਿਰੋਧ ਕਰਦੇ ਨੇ, ਉਸ ਮਾਡਲ ਨੂੰ ਲਾਗੇ ਲਾਗੂ ਕਰਕੇ ਪੰਜਾਬ ਬੀਜੇਪੀ ਦੀ ਰਾਜਨੀਤੀ ਖੇਡੀ ਜਾ ਰਹੀ ਆ। ਅੱਛੀ ਤਰ੍ਹਾਂ ਸਮਝ ਲਓ, ਜਿਹੜੇ ਲੋਕਾਂ ਨੇ ਉਦੋਂ ਭੁਲੇਖੇ ਨਾਲ ਉਹਨਾਂ ਲੋਕਾਂ ਨੂੰ ਇੱਥੇ ਮਾਣ ਤਾਣ ਦਿੱਤਾ, ਉਹ ਤੁਹਾਡੇ ਨਹੀਂ ਗੇ। ਉਹ ਮੱਕੀ ਕਾਹਦੇ ਲਈ ਚਾਹੀਦੀ ਆ? ਆਪਣੀ ਈਥਨੋਲ ਦੀ ਫੈਕਟਰੀ ਵਾਸਤੇ। ਉਹ ਰਾਅ ਮਟੀਰੀਅਲ ਆ, ਉਹ ਤੁਹਾਡੇ ਤੇ ਕੋਈ ਅਹਿਸਾਨ ਨਹੀਂਗਾ। ਉਹ ਤੁਸੀਂ ਨਹੀਂ ਬੀਜੋਗੇ, ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ। ਇਸ ਲਈ ਮੇਰੇ ਵੀਰੋ, ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ, ਹੰਕਾਰ ਦੀ ਕੋਈ ਹੱਦ ਹੁੰਦੀ ਆ। ਕਿਰਪਾ ਕਰਕੇ ਪਾਰਟੀ 'ਚ ਡਿਸਪਲਿਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ, ਸਾਹਮਣੇ ਪੋਸਟਰ ਲੱਗੇ ਨੇ।